ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅਪੇ ਅੱਜ ਦੇ ਵੀਡੀਓ ਦਾ ਜੋ ਵਿਸ਼ਾ ਹੈ ਜੀ ਕਿ ਸਾਧ ਸੰਗਤ ਜੀ ਇਹ ਤਿਆਰੀਆਂ ਸ਼ੁਰੂ ਕਰਦੋ ਕਲ ਜੋਗਦੰਤ ਨੇੜੇ ਹੀ ਹੈ ਗੁਰੂ ਪਿਆਰਿਓ ਨਾਮ ਚੱਕੋ ਵੱਧੋ ਵੱਧੋ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਪਾ ਬਾਪਾ ਦੀਪ ਸਿੰਘ ਜੀ ਤੇ ਭ੍ਰਮ ਕੈ ਨਹੀਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜੀ ਕੇ ਆਪਣੇ ਹਾਜੇ ਜੋਰ ਲਗਾਉਣਾ ਜੀ ਤਾਂ ਕਿ ਪਰਮਾਤਮਾ ਜੀ ਦਮੀ ਪਰਿਆ ਹੱਥ ਆਪ ਉਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਨਤਾ ਲੈਣਾ ਜੀ ਨਹੀਂ ਤਾਂ ਅੱਧੇ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੀ ਗੁਰਕਿਰਪਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤਾਂ ਕਿ ਹੋਰ ਨੰਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ ਸੋ ਵੀਡੀਓ ਨੂੰ ਵਾਦ ਤੋਂ ਬਾਦ ਲਾਈਕ ਤੇ ਸ਼ੇਅਰ ਵਿੱਚ ਰੂਲ ਕਰਨਾ ਜੀ ਆਓ ਜੀ ਅੱਪਾ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਤ ਸੰਗਤ ਜੀ ਸਾ ਸੰਗਤ ਜੀ ਦੈਗਾਂ ਵਿੱਚ ਮਾਨ ਕਦੋਂ ਮਿਲੇਗਾ ਜੇ ਤੂੰ ਮੂਲ ਮੰਤਰ ਸਾਹਿਬ ਜਪਾਂਗੇ ਵਾਹਿਗੁਰੂ ਸ਼ਬਦ ਜਪਾਂਗੇ ਜਪ ਕੇ ਦੇਖੋ ਸੁਭਾਅ ਬਣਾਓ ਪਹਿਲਾਂ ਪਹਿਲਾਂ ਤਾਂ ਸੁਭਾਅ ਬਣਾਉਣਾ ਪੈਂਦਾ ਨਾਮ ਜਪਣ ਨੂੰ ਕਿਸੇ ਦਾ ਵੀ ਦਿਲ ਨਹੀਂ ਕਰਦਾ ਆਪਾਂ ਨਾਮ ਜਪਣ ਨੂੰ ਝੋਟੀਆਂ ਅੱਠ ਪਈਆਂ ਹੋਣ ਖਾ ਜਾਣੀਆਂ ਕਿਉਂ ਅੱਠ ਕੰਡਨੀ ਦੇਖਣਾ ਵੀ ਕਿੰਨੇ ਖਾਦ ਖਾ ਗਿਆ 12 ਖਾ ਗਿਆ ਨਾ ਪਕਾਉਣ ਵਾਲੀ ਥੱਕ ਜਾਂਦੀ ਹੈ ਖਾਣ ਖਾਣ ਨੂੰ ਨਹੀਂ ਥੱਕਣਾ ਜੇ ਕਹਿ ਦਈਏ ਵਿਨਾਮ ਜਪ ਲੋ ਟਾਈਮ ਨਹੀਂ ਹੈ ਜੀ ਇਹ ਸੁਭਾਅ ਬਣਾਉਣਾ ਪਏਗਾ ਸਾਧ ਸੰਗਤ ਜੀ ਜਦ ਤੱਕ ਆਪਾਂ ਸੁਭਾਅ ਨਹੀਂ ਬਣਾ ਦੇ ਤਾਂ ਹੀ ਉਹ ਮਹਾਰਾਜ ਨੇ ਕਿਹਾ ਆਖਣ ਔਖਾ ਸੱਚਾ ਨਾ ਬਾਕੀ ਕੰਮ ਨਮਸਤੇ ਵਦਿਆ ਟਾਈਮ ਘਟਦੇ ਆਪਾਂ ਕਿੰਨੀ ਰੁਟੀਨ ਬਣਾਈ ਹੋਈ ਹੈ ਆ ਕੰਮ ਕਰਨਾ ਉਹ ਕੰਮ ਕਰਨਾ ਨਾਮ ਜਪਣ ਦੀ ਕੋਈ ਰੁਟੀਨ ਨਹੀਂ ਕੋਈ ਸਮਾਂ ਨਹੀਂ ਕਿਉਂ ਆਪਾਂ ਨੂੰ ਅਜੇ ਪਤਾ ਨਹੀਂ ਹੈ ਵੀ ਇਹਦਾ ਫਾਇਦਾ ਕਿੰਨਾ ਦਾ ਜਿਹੜੇ ਕੰਮਾਂ ਦੇ ਆਪਾਂ ਪਿੱਛੇ ਲੱਗੇ ਆ ਨਾ ਦੁਖੀ ਤਾਂ ਨਹੀਂ ਫਾਇਦਾ ਹੁੰਦਾ ਅਜੇ ਤੱਕ ਆਪਾਂ ਆਪਣਾ ਦਿਮਾਗ ਲਾ ਰਹੀ ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆ ਕਹਿਣਾ ਨਹੀਂ ਮੰਨਿਆ ਮਹਾਰਾਜ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ ਅਵਲ ਕਾਜ ਤੇ ਕਿਤੇ ਨਾ ਕੰਮ ਇਹ ਮਹਾਰਾਜ ਕਹਿ ਰਹੇ ਜਿਹੜੇ ਕੰਮ ਤੂੰ ਕਰ ਰਹੀ ਹੈ ਨਾ ਉਹਨਾਂ ਦਾ ਸੰਸਾਰ ਵਿੱਚ ਹੀ ਫਾਇਦਾ ਉਤੇ ਕੋਈ ਫਾਇਦਾ ਨਹੀਂ ਇਹ ਤਾਂ ਸੰਸਾਰ ਵਿੱਚ ਹੀ ਫਾਇਦਾ ਹੈ मिल साध संगत पंच केव नाम जो आप जी एहे सतसंग कर रहे हो एता बहुत फायदा एहे पता नहीं महाराज ने की दे देना नाम जप के देखो नाम जपन वाला देखिया कदी दे, भुखा मरता मैं तानी देखिया किते वी कोई नाम जपता भुखा मरता होए जे कोई ਸਤਿ ਬੈਠੇ ਨਾ ਰੋਈਆਂ ਚ ਜਾ ਕੇ ਲੈ ਜਿੰਨੀ ਮਰਜ਼ੀ ਸੰਗਤ ਚਲੀ ਜਾਵੇ ਉੱਥੇ ਵੀ ਪਛਾਤਾ ਮਹਾਰਾਜ ਪਹੁੰਚਾ ਦਿੰਦੇ ਹਨ ਗੱਜ ਕੇ ਅੱਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਲੰਗਰ ਚਾਲਦੇ ਕਦੇ ਕਾਟ ਨਹੀਂ ਆਉਂਦੀ ਜੇ ਜੋ ਸੇਵਾਦਾਰ ਵੀ ਨਾਲ ਜੁੜ ਗਏ ਨਾ ਉਹ ਵੀ ਰੋਟੀ ਖਾ ਲੈਣਗੇ ਮੈਂ ਤਾਂ ਨਹੀਂ ਦੇਖਿਆ ਕਿਤੇ ਭੁੱਖਾ ਮਰਦਾ ਕੋਈ ਵੀ ਨਾਮ ਚੱਪਦਾ ਕਦੇ ਭੁੱਖਾ ਮਾਇ ਗਿਆ ਹੋਵੇ ਕੋਈ ਸਾਥ ਸੰਗਤ ਕਿਹਾ ਸੀ ਛੇ ਮਹੀਨਿਆਂ ਦਾ ਰਾਸ਼ਨ ਪਾਲੋ ਕਿਹਾ ਸੀ ਵੀ ਅੱਗੇ ਸਮਾ ਬੜਾ ਭਿਆਨਕ ਹੈ ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤੁਹਾਨੂੰ ਰਾਸ਼ਨ ਨਹੀਂ ਮਿਲਣਾ ਪੈਸੇ ਵਾਦੋਂ ਨਹੀਂ ਛੇ ਮਹੀਨਿਆਂ ਦਾ ਰਾਸ਼ਨ ਪਾਲੋ ਪਾਇਆ ਨਹੀਂ ਕਈਆਂ ਨੇ ਯੂਰਪ ਚ ਦੇਖੋ ਸਪੇਨ ਹੜਾਇਆ ਨਾ ਕਾਰਾਂ ਚੋਂ ਨਿਕਲਿਆ ਨਹੀਂ ਗਿਆ ਤੇ ਜਿਹੜੇ ਸਟੋਰ ਸੀ ਨਾ ਜਿੰਨਾਂ ਦੇ ਵਿੱਚ ਰਾਸ਼ਨ ਸੀ ਉਹ ਵੀ ਪਾਣੀ ਨਾਲ ਭਾਈ ਗਏ ਹੁਣ ਲੋਕ ਪੈਸੇ ਚੱਕੀ ਫਿਰਦੇ ਰਾਸ਼ਨ ਹੈ ਹੀ ਨਹੀਂ 6 ਮਹੀਨਿਆਂ ਦਾ ਰਾਸ਼ਨ ਪਾਕੇ ਰੱਖਣਾ ਚਾਹੀਦਾ ਘਰ ਸਮਾਂ ਕੀ ਪਤਾ ਕਿਦਾਂ ਦਾ ਹੋਣਾ ਵੱਡੇ ਮਹਾਰਾਜ ਕਹਿੰਦੇ ਹੁੰਦੇ ਸੀ ਕਹਿੰਦੇ 10 ਕਵਾਂਟਲ ਕਣਕ ਚਾਹੀਦੀ ਹੈ ਜੇ ਕੱਲ ਸੰਗਤ ਨੂੰ ਜੇ ਕੱਲ ਨੂੰ ਸੰਗਤ ਆ ਜੇ ਰੋਟੀ ਤਾਂ ਖਵਾ ਦੂੰਗੀ ਅਚਾਰ ਪਾਇਆ ਹੋਣਾ ਚਾਹੀਦਾ 5 ਕਵਾਂਟਲ ਤਾਂ ਹੀ ਅਚਾਰ ਪਾ ਕੇ ਰੱਖਿਆ ਹੋਇਆ ਚਾਹ ਪੰਜ ਕਵਾਂਟਲ ਅਚਾਰ ਪਾ ਕੇ ਰੱਖਿਆ ਹੋਇਆ ਚਾਹੀਦਾ ਸਾਧ ਸੰਗਤ ਸਤਕਰਤਾ ਸਿੰਘ ਜੀ ਉਹ ਕਹਿੰਦੇ ਹੁੰਦੇ ਸੀ ਅਚਾਰ ਜ਼ਰੂਰ ਪਾ ਲਿਓ ਭਾਈ ਸੇਵਾਦਾਰ ਕਹਿੰਦੇ ਕਾਦੇ ਵਸਤੇ ਜੀ ਕਹਿੰਦੇ ਰੋਟੀ ਦਾਲ ਨਹੀਂ ਮਿਲਣੀ ਸਬਜੀ ਵੀ ਨਹੀਂ ਮਿਲਣੀ ਕੋਈ ਸਮਾਂ ਐਸਾ ਆਏਗਾ ਗੁਰੂ ਘਰ ਚ ਪ੍ਰਸ਼ਾਦਾ ਮਿਲੇਗਾ ਜਿੱਦਾਂ ਦੇ ਪਾਪ ਵੱਧ ਰਹੇ ਨੇ ਨਾ ਸਾ ਸੰਗਤ ਅਰਦਾਸ ਤਾਂ ਕਰ ਰਹੇ ਹਾਂ ਵੀ ਮਹਾਰਾਜ ਜੰਗਲਾਂ ਚ ਰਹਣਾ ਨਹੀਂ ਜਾਣਾ ਆਪ ਜੀ ਕਿਰਪਾ ਕਰ ਦਿਓ ਪਰ ਲੋਕਾਂ ਦੇ ਹਾਲਾਤ ਨਹੀਂ ਰਹੇ ਇੰਨਾ ਪਾਪ ਵੱਧ ਗਿਆ ਦੇਖ ਕੇ ਰੋਣਾ ਹੀ ਆਉਂਦਾ ਵੀ ਹੋ ਕੀ ਰਿਹਾ ਇੰਨਾ ਪਾਪ ਵੱਧ ਗਿਆ ਨਾ ਦੇਖਿਆ ਜਾਂੰਤਾ ਨਾ ਸੁਣਿਆ ਜਾਂਦਾ ਕਿਉਂ ਸਤਸੰਗ ਨਹੀਂ ਕੀਤਾ ਕਿਸ ਸਾਧੂ ਦਾ ਸੰਗ ਨਹੀਂ ਕੀਤਾ ਜੇ ਇਹ ਹੀ ਬੰਦੇ ਨੇ ਸਤਸੰਗ ਕੀਤਾ ਹੁੰਦਾ ਤਾਂ ਪਾਪ ਤੋਂ ਪਿੱਛੇ ਹਟ ਜਾਂਦਾ ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ ਉਹੋ ਪਿਆਰਾ ਕਿਉਂ ਲੱਗਦਾ ਪਿਆਰਾ ਲੱਗਦਾ ਵੀ ਸਤਸੰਗ ਨਹੀਂ ਕੀਤਾ ਸੋ ਸਾਤਸੰਗ ਜੀ ਮੂਲ ਮੰਤਰ ਸਾਹਿਬ ਨਾਲ ਜੁੜੀਏ ਵਾਹਿਗੋਇ ਸ਼ਬਦ ਨਾਲ ਜੁੜੀਏ ਜੇ ਪੈਸੇ ਹੈ ਨਹੀਂ ਨਾ ਕੋਲ 6 ਮਹੀਨਿਆਂ ਦਾ ਰਾਸ਼ਨ ਪਾ ਕੇ ਰੱਖੋ ਜਿਹੜੀ ਚੀਜ਼ ਨਹੀਂ ਖਰਾਕ ਹੁੰਦੀ ਰੱਖੋ ਆਪਣੇ ਘਰ ਟਾਰਚ ਵੀ ਹੋਣੀ ਚਾਹੀਦੀ ਹੈ ਅਚਾਨਕੋ ਕਿ ਸਬਜ਼ੀ ਢਾਲਣਾ ਨਹੀਂ ਮਿਲੀ ਅਚਾਨਕ ਹੀ ਬੰਦਾ ਖਾ ਲੈਂਦਾ ਉਹੋ ਦੇਖੋ ਸਪੇਨ ਦੇ ਵਿੱਚ 2 ਸਾਲ ਹੋ ਗਏ ਕਹਿੰਦੇ ਉਹਨਾਂ ਨੂੰ ਵੀ 6-6 ਮਹੀਨੇ ਦਾ ਰਾਸ਼ਨ ਜਰੂਰ ਪਾ ਲਿਓ ਭਾਈ ਉੱਥੇ ਪਾਇਆ ਨਹੀਂ ਆਪਣੀਆਂ ਸੰਗਤਾਂ ਨੇ ਪਾਇਆ ਹੋਇਆ ਉਹਨਾਂ ਦਾ ਬਚਾਅ ਹੋ ਗਿਆ ਸਪੇਨ 'ਚ ਸੰਗਤ ਰਹਿੰਦੀ ਹੈ ਹੰਸ ਰਾਜ ਸਿੰਘ ਸਪੇਨ ਤੋਂ ਇਟਲੀ ਵਿੱਚ ਸੰਗਤ ਹੈਗੀ ਹੈ ਹੁਣ ਦੇਖਦੇ ਨੇ ਵੀ ਮਹਾਪੁਰਖਾ ਨੇ 2 ਸਾਲ ਪਹਿਲਾਂ ਹੀ ਪਹਿਲਾਂ ਗੱਲ ਕਹੀ ਸੀ ਸਟੋਰਾ ਦੇ ਵਿੱਚ ਪਾਣੀ ਭਾ ਗਿਆ ਸਾ ਸੰਗਤ ਪਤਾ ਹੀ ਨਹੀਂ ਲੱਗਿਆ ਵੀ ਪਾਣੀ ਆਇਆ ਕਿੱਥੋਂ ਆ ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ ਜਿਨ੍ਹਾਂ ਨੇ 6 ਮਹੀਨਿਆਂ ਦਾ ਪਾਇਆ ਉਹ ਮੋਚਾਂ ਲੈਣਗੇ ਬਾਕੀ ਹੁਣ ਦੇਖਦੇ ਆ ਆਸ-ਪਾਸੇ ਨੂੰ ਵੀ ਕੀ ਬਣ ਗਿਆ ਮਹਾਰਾਜ ਕਿਹਾ ਕਰਦੇ ਸੀ ਵੀ 70 ਫੁੱਟ ਪਾਣੀ ਹੋਣਾ ਹੁਣ ਤੁਸੀਂ ਸੋਚ ਲਓ ਵੀ 72 ਫੁੱਟ ਕਿੰਨਾ ਹੁੰਦਾ ਤੁਹਾਨੂੰ ਡਰਾ ਨਹੀਂ ਰਹੇ ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ ਫਿਰ ਸਮਾਂ ਨਹੀਂ ਮਿਲਣਾ ਆਹ ਜਿਹੜਾ ਨਾਮ ਹੈ ਨਾ ਤੁਹਾਡਾ ਜੇ ਹੁਣ ਤੁਸੀਂ ਨਾਮ ਜਪੋਗੇ ਜਿਹੜਾ ਤੁਹਾਡਾ ਪ੍ਰਕਾਸ਼ ਹੋ ਹੈ ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ ਹੈ ਜਿੱਥੇ-ਜਿੱਥੇ ਪ੍ਰਕਾਸ਼ ਹੋਏਗਾ ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ ਜੇ ਤੁਸੀਂ ਨਾਮ ਜਪਦੇ ਹੋ ਤਾਂ ਤੁਹਾਡੇ ਘਰ ਕੇ ਪਿੰਡ ਦਾ ਵੀ ਬਚਾ ਹੋ ਜਾਣਾ ਹੈ ਜੇ ਤੁਸੀਂ ਨਾਮ ਜਪਦੇ ਹੋ ਮੋਲੀ ਮੰਤਨ ਸਾਹਿਬ ਕਰਦੇ ਹੋ ਜਿਹੜੇ ਪਿੰਡ ਚ ਤੁਸੀਂ ਰਹਿੰਦੇ ਹੋ ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੀ ਕਾਇਕੀ ਜਿਹੜੇ ਜਿਹੜੇ ਪਿੰਡ ਚ ਨਾਮ ਨਹੀਂ ਜਪਿਆ ਜਾਂਦਾ ਜਿਹੜੇ ਸ਼ਹਿਰ ਚ ਨਾਮ ਨਹੀਂ ਜਪਿਆ ਜਾਂਦਾ ਪਾਪ ਬਹੁਤ ਵੱਧ ਰਿਹਾ ਹੈ ਸਾਧ ਸੰਗਤ ਜੀ ਫੇ ਕੋਈ ਬਚਾ ਨਹੀਂ ਸਕਦਾ ਮਹਾਰਾਜ ਨੇ ਸਜ਼ਾ ਦੇਣੀ ਹੀ ਦੇਣੀ ਹੈ ਸੋ ਆਓ ਆਪਾਂ ਮੂਲ ਮੰਤਰ ਸਾਹਿਬ ਨਾਲ ਜੁੜੀਏ ਗੁਰੂ ਨਾਨਕ ਸਾਹਿਬ ਨਾਲ ਜੁੜੀਏ ਆਏ ਹਾਂ ਸੰਸਾਰ ਦੇ ਨਾਮ ਜਪਣ ਵਾਸਤੇ ਗੁਰੂ ਰਾਮਦਾਸ ਜੀ ਕਹਿ ਰਹੇ ਐਸੇ ਗੁਰੂ ਨਾਨਕ ਜੇ ਤੂੰ ਜੁੜੇਂਗਾ ਤੈਨੂੰ ਅੰਤ ਵੇਲੇ ਛਡਾ ਲੈਣਗੇ ਕਜ ਕੀ ਅੱਖੋਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਗੁਰੂ ਨਾਨਕ ਸਾਹਿਬ ਨੂੰ ਹਿਰਦੇ ਚ ਵਸਾਓ सब तर सतिगुरु नानक जिन कल राखी मेरी अजे भी समा जिन्होंने मूल मंत्र नहीं लिया लह लो जप लो भाई जप लो ये समा बार बार नहीं मिलना बार बार प्राप्त भी नहीं होना अरदास करो महाराज कृपा रखो सब का भला करो सारे का भला ਨਾਨਕ ਨਾਮ ਚੰਟੀ ਕਲਾ ਤੇਰੇ ਭਾਣੇ ਸਰਬਤ ਦਾ ਪਲਾ ਫਿਰ ਦੁਬਾਰੇ ਕਹਿਣਾ ਨਾਨਕ ਨਾਮ ਚੰਟੀ ਕਲਾ ਤੇਰੇ ਭਾਣੇ ਸਰਬਤ ਦਾ ਪਲਾ ਵਾਹੀ ਗੁਰਜੀ ਦਾ ਫਲ ਸਾ ਵਾਹੀ ਗੁਰਜੀ ਦੀ ਫਤਿਹ ਸਾਧ ਸੰਗਤ ਜੀ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵਾਤੋ ਵਾਤ ਸ਼ੇਅਰ ਜ਼ਰੂਰ ਕਰਨਾ ਜੀ ਤੇ ਮੇਰੇ ਗੁਰ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ ਭੁੱਲਣ ਚੁੱਕਾਂ ਦੀ ਮਾਫੀ ਦੇਣਾ ਜੀ ਪਾਹੀ ਗੁਰ ਜੀ ਦਾ ਹਲਸਾ ਪਾਹੀ ਗੁਰ ਜੀ ਦੀ ਇੱਫਤ